ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਰਦਾਸ ਇੱਕ ਇਹੋ ਜਿਹੀ ਚੀਜ਼ ਹੈ ਕਿ ਆਪਾਂ ਆਪਣੇ ਗੁਰੂ ਕੋਲੋਂ ਕੁਝ ਵੀ ਮੰਗ ਸਕਦੇ ਹਾਂ। ਕਈ ਵਾਰ ਆਪਾਂ ਨੇ ਵੇਖਿਆ ਹੋਣਾ ਕਿ ਆਪਾਂ ਜੇ ਕਿਸੇ ਕੋਲੋਂ ਕੁਝ ਮੰਗਾਂਗੇ, ਉਹ ਸਾਡੀ ਚਾਰ ਬੰਦਿਆਂ ਵਿੱਚ ਬੇਇੱਜ਼ਤੀ ਵੀ ਕਰ ਦਿੰਦੇ ਹਨ ਕਿ ਮੈਂ ਤੁਹਾਨੂੰ ਉਸ ਟਾਈਮ ਇਹ ਕੁਝ ਦਿੱਤਾ ਹੈ। ਕੁਝ ਪਤਾ ਨਹੀਂ ਲੱਗਦਾ ਕਿਸ ਵੇਲੇ ਕੋਈ ਤਾਨਾ ਮਿਹਣਾ ਦੇ ਦੇਵੇ। ਪਰ ਆਪਾਂ ਜੇ ਵਾਹਿਗੁਰੂ ਕੋਲ ਮੰਗਾਂਗੇ ਤਾਂ ਸਾਨੂੰ ਕੋਈ ਡਰ ਨਹੀਂ। ਵਾਹਿਗੁਰੂ ਜੀ ਜ਼ਰੂਰ ਸੁਣਦੇ ਨੇ। ਆਪਾਂ ਅਰਦਾਸ ਸੱਚੇ ਮਨੋਂ ਕਰਨੀ ਚਾਹੀਦੀ ਹੈ। ਅਰਦਾਸ ਜ਼ਰੂਰ ਸੁਣਦੇ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ। ਹਰ ਬੰਦੇ ਦੀ ਦਿਲ ਦੀ ਇੱਛਾ ਹੁੰਦੀ ਹੈ ਕਿ ਮੈਨੂੰ ਮਾਨ ਸਨਮਾਨ ਅਤੇ ਸਭ ਕੁਛ ਮਿਲੇ। ਸਾਰਿਆਂ ਨੂੰ ਘਰ ਵਿੱਚ ਔਲਾਦ ਵੀ ਚਾਹੀਦੀ ਹੈ, ਉਹ ਠੀਕ ਵੀ ਨਿਕਲੇ, ਉਹ ਮਾੜੀ ਸੰਗਤ ਵਿੱਚ ਨਾ ਪਵੇ। ਵਾਹਿਗੁਰੂ ਜੀ, ਤੰਦਰੁਸਤੀ ਵੀ ਸਾਨੂੰ ਚਾਹੀਦੀ ਹੈ। ਇਹ ਸਭ ਕੁਛ ਗੁਰਬਾਣੀ ਵਿੱਚ ਲਿਖਿਆ ਹੋਇਆ ਹੈ ਕਿ ਆਪਾਂ ਸਭ ਕੁਛ ਠੀਕ ਕਰ ਸਕਦੇ ਹਾਂ ਇੱਕ ਅਰਦਾਸ ਅਤੇ ਗੁਰਬਾਣੀ ਨਾਲ। ਧਨ ਦੌਲਤ ਅਤੇ ਕਾਰੋਬਾਰ ਸਭ ਕੁਛ ਠੀਕ ਹੋ ਜਾਂਦਾ ਹੈ ਸੱਚੇ ਮਨੋਂ ਕੀਤੀ ਹੋਈ ਅਰਦਾਸ ਨਾਲ ਅਤੇ ਆਪਣੇ ਵਾਹਿਗੁਰੂ ਕੋਲੋਂ ਮੰਗਣ ਨਾਲ। ਇਹ ਸਾਰਾ ਕੁਛ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਅਰਦਾਸ ਰੂਪ ਵਿੱਚ ਆਪਾਂ ਮੰਗ ਸਕਦੇ ਹਾਂ। ਬੱਚਿਆਂ ਲਈ ਸੰਜੋਗ, ਵਾਹਿਗੁਰੂ ਜੀ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਕੁਝ ਦੱਸਿਆ ਹੋਇਆ ਹੈ। ਆਪਾਂ ਐਵੇਂ ਹੀ ਇੱਧਰ ਉੱਧਰ ਭਟਕਦੇ ਹਾਂ। ਗੁਰਬਾਣੀ ਪੜ੍ਹੋ ਅਤੇ ਅਰਦਾਸ ਕਰੋ, ਵਾਹਿਗੁਰੂ ਜੀ ਬਖਸ਼ਿਸ਼ ਜ਼ਰੂਰ ਕਰਦੇ ਹਨ। ਭਰੋਸਾ ਰੱਖੋ, ਸਭ ਤੋਂ ਵੱਡੀ ਗੱਲ ਭਰੋਸੇ ਦੀ ਹੈ। ਆਪਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਹੇ ਸੱਚੇ ਪਾਤਸ਼ਾਹ, ਜਿਹੜੀਆਂ ਵੀ ਚੀਜ਼ਾਂ ਮੈਂ ਮੰਗਦਾ ਹਾਂ, ਇਹ ਮੇਰੀ ਸੰਸਾਰਿਕ ਲੋੜ ਹੈ, ਇਹ ਮੈਨੂੰ ਕੋਈ ਲਾਲਚ ਨਹੀਂ, ਇਹਨਾਂ ਬਿਨਾਂ ਸਰਦਾ ਨਹੀਂ ਮੇਰੇ ਵਾਹਿਗੁਰੂ, ਮੈਂ ਤਾਂ ਮੰਗਦਾ ਹਾਂ, ਮੈਂ ਲੋਭ ਨਹੀਂ ਕਰਦਾ, ਇਹ ਮੇਰੀਆਂ ਲੋੜ ਦੀਆਂ ਚੀਜ਼ਾਂ ਹੈਗੀਆਂ ਮੇਰੇ ਵਾਹਿਗੁਰੂ ਜੀ। ਪਰ ਅਰਦਾਸ ਵਿੱਚ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਮੰਗੋ। ਜੇ ਆਪਾਂ ਵਾਹਿਗੁਰੂ ਜੀ ਦਾ ਨਾਮ ਮੰਗਾਂਗੇ ਤਾਂ ਸਾਨੂੰ ਸਭ ਕੁਛ ਐਵੇਂ ਹੀ ਮਿਲ ਜਾਣਾ ਹੈ। ਵਾਹਿਗੁਰੂ ਕੋਲੋਂ ਨਾਮ ਦੀ ਦਾਤ ਜ਼ਰੂਰ ਮੰਗੋ, ਨਾਮ ਬਿਨਾਂ ਅਸੀਂ ਅਧੂਰੇ ਹਾਂ। ਵਾਹਿਗੁਰੂ ਜੀ, ਦੋ ਟਾਈਮ ਦੀ ਰੋਟੀ ਨਾਲ ਅਸੀਂ ਤੁਹਾਡਾ ਸ਼ੁਕਰਾਨਾ ਕਰ ਸਕੀਏ, ਸਾਨੂੰ ਨਾਮ ਦੀ ਦਾਤ ਦਿਓ। ਜਦ ਵੀ ਰੋਟੀ ਖਾਣ, ਪ੍ਰਸ਼ਾਦਾ ਪ੍ਰਸ਼ਾਦਾ ਛਕਣ ਲੱਗਣ ਤਾਂ ਅਸੀਂ ਤੁਹਾਡਾ ਸ਼ੁਕਰੀਆ ਜ਼ਰੂਰ ਅਦਾ ਕਰੀਏ, ਸਾਨੂੰ ਇੰਨੀ ਬਖਸ਼ਿਸ਼ ਕਰ ਦਿਓ ਮੇਰੇ ਵਾਹਿਗੁਰੂ ਜੀ। ਸਾਤੋਂ ਤੁਹਾਡਾ ਨਾਮ ਨਾ ਭੁੱਲ ਜਾਵੇ।
ਅਸੀਂ ਤੁਹਾਡੇ ਨਾਮ ਨੂੰ ਇੱਕ ਪਲ ਵਾਸਤੇ ਵੀ ਨਾ ਭੁੱਲੀਏ ਵਾਹਿਗੁਰੂ। ਆਪਾਂ ਆਪਣੇ ਵਾਹਿਗੁਰੂ ਜੀ ਕੋਲੋਂ ਇੱਕ ਆਪਣੀ ਮੱਤ ਵੀ ਮੰਗੀਏ, ਕਿਉਂਕਿ ਇਹ ਸਿੱਧੇ ਪਾਸੇ ਚੱਲ ਸਕੇ।
ਆਪਾਂ ਸਾਰੇ ਜਪਜੀ ਸਾਹਿਬ ਵਿੱਚ ਸਵੇਰੇ ਪੜ੍ਹਦੇ ਹਾਂ, ਗੁਰਾ ਇਕ ਦੇਹਿ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰਾ ਇਕ ਦੇਹ ਬੁਝਾਈ ਦਾ ਅਰਥ ਹੈ ਕਿ ਹੇ ਮੇਰੇ ਵਾਹਿਗੁਰੂ, ਮੈਨੂੰ ਅਕਲ ਦਿਓ, ਮੈਨੂੰ ਮੱਤ ਦਿਓ, ਮੈਨੂੰ ਸਮਝ ਦੇ ਦਿਓ, ਕਿਉਂਕਿ ਬੰਦੇ ਦੀ ਮੱਤ ਤਾਂ ਬਹੁਤ ਅਧੂਰੀ ਹੈ। ਜਿਹੜੀ ਮੱਤ ਸਾਨੂੰ ਗੁਰੂ ਜੀ ਦੇਣਗੇ, ਉਹਦੇ ਨਾਲ ਹੀ ਸਾਡੇ ਸਾਰੇ ਕੰਮ ਪੂਰੇ ਹੋਣਗੇ। ਜਿਹੜੀ ਸੰਸਾਰਿਕ ਸਾਡੀ ਮੱਤ ਹੁੰਦੀ ਹੈ, ਆਪਾਂ ਕਈ ਵਾਰ ਬੰਦੇ ਦੀ ਪਰਖ ਵੀ ਨਹੀਂ ਕਰ ਸਕਦੇ। ਬੜੇ ਬੜੇ ਸਮਝਦਾਰ ਬੰਦਿਆਂ ਨੂੰ ਵੀ ਲੁੱਟ ਕੇ ਲੈ ਜਾਂਦੇ ਨੇ, ਨੂੰ ਪਹਿਚਾਣ ਹੀ ਨਹੀਂ ਹੁੰਦੀ। ਇਸ ਕਰਕੇ ਆਪਾਂ ਨੇ ਗੁਰੂ ਕੋਲੋਂ ਮੱਤ ਵੀ ਮੰਗਣੀ ਹੈ, ਸਮਝ ਵੀ ਮੰਗਣੀ ਹੈ ਅਰਦਾਸ ਦੇ ਰੂਪ ਵਿੱਚ। ਗੁਰੂ ਜੀ ਨੇ ਕਿਹਾ ਹੋਇਆ ਹੈ ਗੁਰਬਾਣੀ ਵਿੱਚ, ਨਾ ਉਹ ਮਰੈ ਨਾ ਠਾਗੇ ਜਾਏ, ਜਿਨ ਕੇ ਰਾਮ ਬਸੈ ਮਨ ਮਾਹੇ। ਜਿਨ ਕੇ ਰਾਮ ਬਸੈ ਮਨ ਮਾਹੇ। ਜਿਸ ਨੂੰ ਵਾਹਿਗੁਰੂ ਮੱਤ ਬਖਸ਼ਦਾ ਹੈ, ਉਸ ਨੂੰ ਕੋਈ ਨਹੀਂ ਠੱਗ ਸਕਦਾ। ਸਾਨੂੰ ਅਰਦਾਸ ਕਰਕੇ ਮੱਤ ਮੰਗਣੀ ਪੈਂਦੀ ਹੈ ਗੁਰੂ ਕੋਲੋਂ। ਆਪਾਂ ਗੁਰੂ ਦਾ ਨਾਮ ਜਪਾਂਗੇ ਤਾਂ ਸਾਨੂੰ ਕੋਈ ਦੁੱਖ ਰੋਗ ਨਹੀਂ ਰਹਿੰਦਾ। ਤਾਂ ਹੀ ਤਾਂ ਗੁਰੂ ਜੀ ਨੇ ਗੁਰਬਾਣੀ ਵਿੱਚ ਲਿਖਿਆ ਹੋਇਆ ਹੈ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਇਹ ਦੁੱਖ ਨਾਸ ਹੋਣ ਦੀ ਦਵਾਈ ਹੈ। ਇਹ ਗੁਰਬਾਣੀ ਦੀ ਪੰਕਤੀ ਦੁੱਖ ਨਾਸ਼ ਦੂਰ ਕਰ ਦਿੰਦੀ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਗੁਰਬਾਣੀ ਵਿੱਚ ਤਾਂ ਸੰਗਤ ਜੀ ਹਰ ਇੱਕ ਚੀਜ਼ ਦਾ ਇਲਾਜ ਹੈ। ਆਪਾਂ ਨੂੰ ਬਸ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੀਦਾ ਹੈ। ਵਾਹਿਗੁਰੂ ਜੀ।